ਚਲੋ, ਹੁਣ ਤੁਹਾਡੀ ਕੀ ਡਿਮਾਂਡ ਹੈ?
ਡਿਮਾਂਡ ਜੀ ਇਹਦੇ ਪਟੇ ਫੇਰੇ ਜਾਣ ਜੀ, ਇਹਦੇ ਪਟੇ ਫੇਰੇ ਜਾਣ ਜੀ, ਇਹਦੇ ਪਟੇ ਫੇਰੇ ਜਾਣ।
ਕਾਰਵਾਈ ਹੋਏ ਸਰ, ਕਾਰਵਾਈ ਹੋਏ ਸਰ, ਕਾਰਵਾਈ ਹੋਏ ਸਰ।
ਫੇਰੋ, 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 ਇਸ ਬੰਦੇ ਦੇ ਪਟੇ ਫੇਰੋ। ਇਹ ਡਿਮਾਂਡ ਹੈ ਨੌਜਵਾਨਾਂ ਦੀ, ਉਹਨਾਂ ਨੌਜਵਾਨਾਂ ਦੀ ਜਿਨ੍ਹਾਂ ਨੇ ਇੱਕ ਨੌਜਵਾਨ ਨੂੰ ਫੜਿਆ ਹੈ ਨਕਲੀ ਨੌਕਰੀਆਂ ਦਿਵਾਉਣ ਦੇ ਇਲਜ਼ਾਮ 'ਚ। ਇਹਨਾਂ ਨੌਜਵਾਨਾਂ ਦਾ ਦਾਅਵਾ ਹੈ ਕਿ ਇਹ ਬੰਦਾ ਪੈਸੇ ਲੈ ਕੇ ਨਕਲੀ ਨੌਕਰੀਆਂ ਦਵਾ ਰਿਹਾ ਸੀ, ਯਾਨੀ ਕਿ ਨੌਕਰੀਆਂ ਦੇ ਨਾਂ ਤੇ ਠੱਗੀ ਕਰ ਰਿਹਾ ਸੀ। ਹਾਲਾਂਕਿ ਇਲਜ਼ਾਮ ਸਹੀ ਹੈ ਜਾਂ ਗਲਤ, ਇਸ ਦਾ ਖੁਲਾਸਾ ਤਾਂ ਜਾਂਚ ਤੋਂ ਬਾਅਦ ਹੀ ਹੋਏਗਾ, ਪਰ ਫਿਲਹਾਲ ਇਸ ਨੌਜਵਾਨ ਨੂੰ ਪੁਲਿਸ ਦੇ ਹਵਾਲੇ ਕਰਕੇ ਇਹ ਨੌਜਵਾਨ ਮੰਗ ਕਰ ਰਹੇ ਨੇ ਕਿ ਇਸ ਨੂੰ ਪਟੇ ਫੇਰੋ, ਪਟੇ ਫੇਰੋ, ਪਟੇ ਫੇਰੋ। DAINIKMAIL PUNJABI TV ਦੇ ਲਈ ਜਲੰਧਰ ਤੋਂ ਵਰਿੰਦਰ singh ਦੀ ਰਿਪੋਰਟ।
ਭਾਈ, ਮਾਮਲਾ ਕੀ ਹੈ ਜੀ?
ਮਾਮਲਾ ਜੀ ਫਰੋਡ ਕਰਦਾ ਇਹ ਬੰਦਿਆਂ ਨਾਲ।
ਕਿੱਥੋਂ ਫੜਿਆ ਜੀ ਇਹਨੂੰ?
ਇਹ ਜੀ ਲੈ ਇਹ ਘਰੇ ਆਇਆ ਸੀ ਆਪ।
ਅੱਛਾ।
ਹਾਂ, ਉਦਾਂ ਆਹ ਮੁੰਡਾ ਆ, ਆਹ ਮੁੰਡਾ ਆ, ਆਟੋ ਚਲਾਉਂਦਾ ਆ, ਠੀਕ ਆ।
ਅੱਛਾ।
ਤੇ ਸਵਾਰੀ ਬਣ ਕੇ ਆਇਆ ਸੀ।
ਠੀਕ ਹੈ।
ਤੇ ਉਹਨਾਂ ਨੂੰ ਕਹਿੰਦਾ ਤੁਹਾਡੀ ਤੁਸੀਂ ਕੀ ਆ ਫੁੱਦੂ ਹੀ ਜੋਬ ਕਰਦੇ ਹੋ ਹਨਾ, ਤੁਹਾਨੂੰ ਇਹ ਨੌਕਰੀ ਲਵਾਨਾ ਮੈਂ, ਅਠਾਈ ਹਜ਼ਾਰ ਰੁਪਏ ਤਨਖਾਹ ਵਾ।
ਤੁਹਾਡਾ ਨਾਂ ਕੀ ਭਾਈ ਜੀ?
ਮੇਰਾ ਨਾਮ ਯੂਵੀ।
ਤੇ ਜਿਹੜਾ ਮੁੰਡਾ ਫੜਿਆ ਦਾ ਨਾਂ ਕੀ ਹੈ?
ਨਾਮ ਦੱਸ ਓਏ।
ਹੂੰ। ਹਨੀ।
ਹਣੀ।
ਇਹ ਕਿੱਥੋਂ ਫੜਿਆ ਜੀ ਇਹ?
ਕਿੱਥੋਂ ਫੜਿਆ? ਕਲੋਨੀ ਤੋਂ ਫੜਿਆ। ਗੀਤਾ ਕਲੋਨੀ ਤੋਂ ਫੜਿਆ ਜੀ।
ਕਿੰਨੇ ਵਜੇ ਦਾ ਟਾਈਮ ਸੀ ਜਦੋਂ ਆਇਆ ਹੈ?
ਟਾਈਮ ਸੀਗਾ ਦਸ ਦਸ ਸਾਢੇ ਦਸ ਵਜੇ ਦਾ ਵਿੱਚ ਵਿੱਚ।
ਤੇ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ?
ਹਾਂਜੀ ਸਰ।
ਹਾਂਜੀ ਹਾਂਜੀ।
ਠੀਕ ਹੈ, ਪੁਲਿਸ ਆਈ ਸੀ?
ਹਾਂਜੀ ਹਾਂਜੀ
ਹਾਂਜੀ, ਬਿਲਕੁਲ ਆਈ ਸੀ ਜੀ।
ਅੱਛਾ, ਚਲੋ ਹੁਣ ਤੁਹਾਡੀ ਕੀ ਡਿਮਾਂਡ ਹੈ?
ਡਿਮਾਂਡ ਜੀ ਇਹਦੇ ਪਟੇ ਫੇਰੇ ਜਾਣ, ਕਾਰਵਾਈ ਹੋਵੇ ਪੂਰੀ।
ਕਾਰਵਾਈ ਹੋਏ ਸਰ, ਕਾਰਵਾਈ ਹੋਏ ਉੱਤੇ। ਅੱਜ ਹੱਟ ਨਾ ਕੀਤਾ, ਕੱਲ ਕਿਸੇ ਹੋਰ ਨਾਲ ਵੀ ਕਰ ਸਕਦਾ।
ਹੈਲੋ, ਆ ਫੜਿਓ ਭਾਜੀ।
ਕਿੰਨੀ ਦੇਰ ਤੋਂ ਚੱਲ ਰਿਹਾ ਕੰਮ ਇਹ ਵਾਲਾ?
ਸਰ, ਇਹਦੇ ਬਾਰੇ ਪਤਾ ਨਹੀਂ ਕਿੰਨੀ ਦੇਰ ਤੋਂ ਕਰਦਾ, ਪਰ ਸਾਡੇ ਨਾਲ ਤੇ ਇਹਨੇ
ਅੱਛਾ।
ਸਰ ਜੀ, ਕੰਮ ਕੋਈ ਨਹੀਂ ਕਰ ਰਿਹਾ।
ਲੰਮੀ ਧੋਖਾਧੜੀ ਕੀਤੀ ਆ ਵਾਲੀ।
ਮੈਂ ਕਿ ਕੰਮ ਤੇ ਲਵਾਉਣ ਲੱਗਾ ਸੀ, ਮੈਂ ਕਿ ਕੰਮ ਤੇ ਨਹੀਂ।
ਕਿੱਥੋਂ ਦਾ ਰਹਿਣ ਵਾਲਾ ਹੈ?
ਸਰ, ਦੱਸਦਾ ਫਗਵਾੜੇ ਦਾ ਪਿਆ ਏ, ਪਰ ਪਤਾ ਨਹੀਂ ਅੱਗੋਂ ਕਿੱਥੇ ਦਾ ਰਹਿਣ ਵਾਲਾ ਜੀ।
ਅੱਛਾ। ਠੀਕ ਹੈ।
ਕੋਈ ਮਜਬੂਰੀ ਨਹੀਂ,
ਹੈਂ, ਇੱਧਰ ਗੱਲ ਕਰ ਮੇਰੇ ਨਾਲ।
ਕੋਈ ਮਜਬੂਰੀ ਨਹੀਂ ਭਾਈ।
ਹੈਂ, ਆ ਕਿੱਦਾਂ ਪੈਸੇ ਖਾਦੇ ਬੰਦਿਆਂ ਦੇ? ਪੰਜ ਬੰਦਿਆਂ ਦੇ ਪੰਜਾਹ ਹਜ਼ਾਰ ਰੁਪਇਆ ਕਿੱਦਾਂ ਖਾਦਾ?
ਭਾਈ ਤੇ ਪੈਂਤੀ ਸੌ ਰੁਪਏ ਦੇਣਾ ਹੈ।
ਕਿਹੜਾ ਪੈਂਤੀ ਸੌ ਰੁਪਇਆ? ਕੀ ਸਬੂਤ ਤੇਰੇ ਤੋਂ?
ਭਾਈ ਪੈ- ਭਾਈ ਪੈਂਤੀ ਭਾਈ ਪੈਂਤੀ ਸੌ
ਸਾਡੇ ਤੋਂ ਸਬੂਤ ਆ। ਆਹ ਦੇਖੋ ਜੀ, ਆ ਆ ਜੀ, ਆ ਕਹਿੰਦਾ ਮੈਂ ਜੋਬ ਲਵਾਉਂਗਾ ਤੁਹਾਡੀ, ਠੀਕ ਆ। ਆਹ ਦੇਖ ਲਓ ਜੀ ਭਾਜੀ, ਆਹ ਮੁੰਡਾ ਆ, ਠੀਕ ਆ, ਆਹ ਦੇਖ ਲਓ, ਆਹ ਦੇਖੋ, ਆ ਵੀ ਆ ਵੀ ਮੁੰਡਾ ਆ, ਇਹ ਤੋਂ ਹੀ ਪੈਸੇ ਖਾਦੇ, ਆਹ ਮੁੰਡੇ ਤੋਂ ਪੈਸੇ ਖਾਦੇ, ਠੀਕ ਆ।
ਪੰਜਾਂ ਦੀ ਬਣਾ ਵੀਡੀਓ ਜਿਹੜੀ ਜਿਹੜੀ ਆਪਣੀ ਵੀ ਬਣਾ।
ਤੇ ਆਹ ਦੇਖੋ ਜੀ, ਮੇਰੇ ਵੀ ਖਾਦੇ, ਠੀਕ ਆ। ਆਹ ਦੇਖ ਲਓ ਜੀ, ਆਹ ਦੇਖੋ ਮੁੰਡਿਆਂ ਦੇ ਪ੍ਰੂਫ ਆ, ਅਕਾਊਂਟ ਨੰਬਰ ਲਿਖਾਂਦਾ ਵਾ, ਠੀਕ ਆ।
ਯਾਰ, ਕਿਰਪਾਲ ਸਾਹਿਬ ਦੀ ਵੀ ਹੈ।
ਆਹ ਦੇਖੋ,
ਦੇਣਾ ਭਾਈ, ਇਹ ਤਾਂ ਮੈਂ ਦੇ ਦਾਂਗਾ ਭਾਈ, ਮੈਂ ਇੰਨੀ
ਆਹ ਦੇਖੋ, ਆਹ ਦੇਖੋ।
ਪੁਲਿਸ ਆ ਗਈ, ਹੁਣ ਕੋਈ ਫਾਇਦਾ ਨਹੀਂ। ਪੁਲਿਸ ਆ ਗਈ, ਹੁਣ ਕੋਈ ਫਾਇਦਾ ਨਹੀਂ। ਪੁਲਿਸ ਆ ਗਈ ਹੈ, ਫਾਇਦਾ ਨਹੀਂ ਹੁਣ ਕੋਈ।
ਭਾਈ ਇਹ ਡੇਢ ਕਰਕੇ ਦੇ ਦਿੰਦਾ ਭਾਈ ਇਹ।
ਅੱਜ ਹੀ ਥਾਣਾ ਭਾਰੂ ਕੈਂਪ 'ਚ ਅ, ਅਸੀਂ ਆਏ ਹਾਂ ਇੱਕ ਲਿਖਤੀ ਸ਼ਿਕਾਇਤ ਲੈ ਕੇ। ਅ, ਸਾਡੇ ਮੁਹੱਲੇ ਦੇ ਨੌਜਵਾਨ ਮੁੰਡੇ ਨੇ, ਅ, ਮਤਲਬ ਇਸ ਵੇਲੇ ਇਹਨਾਂ ਕੋਲ ਕੰਮ ਕਾਰ ਕੋਈ ਨਹੀਂ। ਇੱਕ ਵਿਅਕਤੀ ਅ, ਫਗਵਾੜੇ ਦਾ ਜੋ ਆਪਣੇ ਆਪ ਨੂੰ ਕਹਿੰਦਾ ਰਹਿਣ ਵਾਲਾ, ਅ, ਉਹ ਆਇਆ ਇਹਨਾਂ ਬੱਚਿਆਂ ਨੂੰ ਵਰਗਲਾ ਕੇ, ਇਹਨਾਂ ਨੂੰ ਐਸਾ ਮਤਲਬ ਆਪਣੇ ਤਰੀਕੇ ਦੇ ਨਾਲ ਟੈਂਪਰਡ ਕਰਕੇ ਇਹ ਸਾਰਿਆਂ ਨੂੰ ਨੌਕਰੀ ਲਗਵਾਉਣ, ਰੇਲਵੇ ਦੇ ਵਿੱਚ ਨੌਕਰੀ ਲਗਵਾਉਣ ਦੇ ਚੱਕਰ ਵਿੱਚ ਸਾਰੇ ਵਿਅਕਤੀਆਂ ਕੋਲੋਂ, ਚਾਰ ਮੁੰਡੇ ਇੱਥੇ ਨੇ, ਦਸ ਦਸ ਹਜ਼ਾਰ ਰੁਪਈਆ ਸਾਰਿਆਂ ਕੋਲ ਲੈ ਕੇ ਚਲੇ ਗਿਆ।
ਸੋ ਅੱਜ ਪੰਜਵੇਂ ਦਿਨ ਬਾਅਦ ਦੁਬਾਰਾ ਇਹਨਾਂ ਨੂੰ ਮਤਲਬ ਪਤਾ ਲੱਗਾ ਕਿ ਉਹ ਵਿਅਕਤੀ ਜਿਹੜਾ ਹੋਰ ਮੁੰਡਿਆਂ ਨੂੰ ਜਿਹੜਾ ਝਾਂਸਾ ਦੇਣ ਵਾਸਤੇ ਨੌਕਰੀ ਲਗਾਉਣ ਦੇ ਸਬੰਧ ਵਿੱਚ ਦਸ ਦਸ ਹਜ਼ਾਰ ਰੁਪਇਆ ਹੋਰ ਮਤਲਬ ਕਲੈਕਟ ਕਰਨ ਆ ਰਿਹਾ। ਤੇ ਉਹ ਜਿਹੜੇ ਦੂਸਰੇ ਵਿਅਕਤੀ ਨੇ, ਉਹਨਾਂ ਨੇ ਗੱਲ ਕੀਤੀ ਇਹਨਾਂ ਮੁੰਡਿਆਂ ਦੇ ਨਾਲ ਵੀ ਉਹ ਵਿਅਕਤੀ ਜਿਹੜਾ ਤੁਹਾਡੇ ਕੋਲੋਂ ਨੌਕਰੀ ਲਵਾਉਣ ਵਾਸਤੇ ਪੈਸੇ ਲੈ ਗਿਆ, ਅੱਜ ਉਹ ਫੇਰ ਆ ਰਿਹਾ ਸਾਡੇ ਕੋਲ। ਇਹਨਾਂ ਉੱਥੇ ਜਾ ਕੇ ਉਹਨੂੰ ਪੁੱਛਿਆ ਵੀ ਭਾਈ, ਤੂੰ ਤੇ ਕਹਿੰਦਾ ਸੀ ਕੱਲ੍ਹ ਤੁਹਾਨੂੰ I card ਦੇ ਦਿਆਂਗੇ ਤੇ ਸਾਨੂੰ ਤਾਂ ਦਿੱਤਾ ਕੋਈ ਨਹੀਂ, ਅੱਜ ਚਾਰ ਚੌਥਾ ਪੰਜਵਾਂ ਦਿਨ ਹੋ ਗਿਆ। ਬਸ ਉਹ ਸ਼ੱਕ ਇਹਨਾਂ ਨੂੰ ਪੈ ਗਿਆ ਇਸ ਗੱਲ ਉੱਤੇ ਕਿ ਉਹਦਾ ਰੰਗ ਜਿਹਾ ਉਤਰ ਗਿਆ ਤੇ ਸ਼ੱਕ ਦੀ ਬਣਾ ਉੱਤੇ ਉਹਨੂੰ ਜਦੋਂ ਦੁਬਾਰਾ ਪੁੱਛਿਆ ਗਿਆ ਤੇ ਉਹਦੇ ਕੋਲ ਕੋਈ ਕਿਸੇ ਗੱਲ ਦਾ ਜਵਾਬ ਨਹੀਂ ਆਇਆ। ਇਹਨਾਂ ਨੂੰ ਇਸ ਤਰੀਕੇ ਦੇ ਨਾਲ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਲੈ ਗਿਆ, ਉਹਨਾਂ ਨੂੰ ਕੰਮ ਵੀ ਮਤਲਬ ਦਿਖਾਇਆ ਹੈ ਕਿ ਆਹ ਜਿਹੜਾ ਅ, ਰੇਲਵੇ ਐਪਰਨ ਦਾ ਜਿਹੜਾ ਵਾਸ਼ਿੰਗ ਐਪਰਨ ਹੁੰਦਾ ਹੈ, ਉੱਥੇ ਇਹਨਾਂ ਨੂੰ ਡਿਊਟੀ ਜਿਹੜੀ ਲੱਗਣੀ ਹੈ। ਸੋ ਇਸ ਤਰ੍ਹਾਂ ਦੇ ਵਿਅਕਤੀ ਸਮਾਜ ਦੇ ਵਿੱਚ ਅ, ਤਰ੍ਹਾਂ ਤਰ੍ਹਾਂ ਦੀਆਂ ਠੱਗੀਆਂ ਕਰ ਰਹੇ ਨੇ ਔਰ ਸਾਡੇ ਨੌਜਵਾਨ ਜਿਹੜੇ ਵਿਚਾਰੇ ਇਸ ਵੇਲੇ ਵਿਹਲੇ ਨੇ, ਜਿਹਨਾਂ ਕੋਲ ਕੰਮ ਕਾਰ ਕੋਈ ਨਹੀਂ, ਉਹਨੂੰ ਵਰਗਲਾ ਕੇ ਇਹ ਠੱਗੀਆਂ ਮਾਰ ਰਹੇ ਨੇ। ਮਤਲਬ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਔਰ ਐਸਐਚਓ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਸਾਨੂੰ ਯਕੀਨ ਦਵਾਇਆ ਕਿ ਅਸੀਂ ਇਹ 'ਤੇ ਬਣਦੀ ਕਾਰਵਾਈ ਅ, ਵੀ ਕਰਾਂਗੇ ਔਰ ਇਹਨਾਂ ਦਾ ਜੋ ਪੈਸਾ ਜਿਹੜਾ ਉਹਨੇ ਲਿਆ ਹੋਇਆ, ਉਹਦੇ ਸਬੰਧ ਵਿੱਚ ਵੀ ਉਹਦੇ ਕੋਲ ਪੁੱਛਗਿੱਛ ਕਰਕੇ ਇਹਨਾਂ ਨੂੰ ਪੈਸਾ ਵਾਪਸ ਕਰਾਵਾਂਗੇ। ਸੋ ਅਸੀਂ ਪ੍ਰਸ਼ਾਸਨ ਨੂੰ ਜੋ ਸਿਸਟਮ ਹੈ ਉਹਦੇ ਅਨੁਸਾਰ ਲਿਖਤੀ ਸ਼ਿਕਾਇਤ ਦਿੱਤੀ ਹੈ ਔਰ ਇਹ ਚਾਹੁੰਦੇ ਆ ਕਿ ਜੇ ਅਗਰ ਉਹ ਅ, ਜੇ ਅਗਰ ਨਹੀਂ, ਉਹ ਬੰਦਾ ਹੈ ਹੀ ਫਰਾਡ ਹੈ, ਔਰ ਤੇ ਬਣਦੀ ਕਾਰਵਾਈ ਕੀਤੀ ਜੇ ਔਰ ਤਾਂ ਕਿ ਜਿਹੜੇ ਅ, ਦੂਸਰੇ ਜਿਹੜੇ ਆ ਹੋਰ ਵਿਅਕਤੀ ਨੇ ਇਸ ਠੱਗੀ ਤੋਂ ਬਚ ਸਕਣ। ਬਹੁਤ ਬਹੁਤ ਮਿਹਰਬਾਨੀ ਤੁਹਾਡੇ ਮੀਡੀਆ ਵਾਲਿਆਂ ਦੀ, ਜਿਨ੍ਹਾਂ ਨੇ ਸਾਡੀ ਗੱਲ ਜਿਹੜੀ ਹੈ ਉਹਨੂੰ ਮਤਲਬ ਕਵਰ ਕਰਕੇ ਇਹ ਆਪਣਾ ਮਤਲਬ ਚੈਨਲ ਤੇ ਚਲਾ ਕੇ ਪਤਾ ਲੱਗ ਜੇ ਤਾਂ ਕਿ ਲੋਕਾਂ ਨੂੰ ਕਿ ਠੱਗੀਆਂ ਮਾਰਨ ਵਾਲੇ ਜਿਹੜੇ ਲੋਕ ਨੇ ਉਹ ਗਲੀ ਗਲੀ ਜਿਹੜੇ ਇਸ ਵੇਲੇ ਘੁੰਮ ਰਹੇ ਨੇ।
ਸਰ ਕਿ ਸਰ, ਇਹ ਕਿਹੜੇ ਥਾਣੇ ਦੇ ਵਿੱਚ ਦਰਖਾਸਤ ਦਿੱਤੀ ਗਈ ਤੇ ਕਿਹਨਾਂ ਵੱਲੋਂ ਦਿੱਤੀ ਗਈ ਹੈ?
ਇਹ ਮੁੰਡਿਆਂ ਵੱਲੋਂ ਦਰਖਾਸਤ ਦਿੱਤੀ ਗਈ ਹੈ ਤੇ ਮੈਂ ਦਰਸ਼ਨ ਲਾਲ ਭਗਤ, ਜ਼ਿਲ੍ਹੇ ਦਾ ਉਪ ਪ੍ਰਧਾਨ ਵਾਈਸ ਅ, ਭਾਰਤੀ ਜਨਤਾ ਪਾਰਟੀ ਔਰ ਕਾਰਜਕਾਰਨੀ ਮੈਂਬਰ ਹਾਂ ਪੰਜਾਬ ਦਾ। ਇਹ ਲੜਕੇ ਨੇ, ਇੱਕ ਇਹ ਲੜਕਾ, ਇੱਕ ਇਹ ਲੜਕਾ, ਅ, ਇੱਕ ਇਹ ਵੈ ਤੇ ਇੱਕ ਇਹ।
ਇਹ ਦਰਖਾਸਤ ਕਿਹਨਾਂ ਵੱਲੋਂ? ਮੇਨ ਮੇਨ ਜਿਹੜਾ ਸਾਗਰ ਆ
ਇਹ ਚਾਰਾਂ ਵੱਲੋਂ ਦਰਖਾਸਤ ਹੈ ਜੀ ਸਾਂਝੀ।
ਜੀ।
ਹਾਂਜੀ।
ਤੇ ਤੋ ਤੁਹਾਡੇ ਵੱਲੋਂ ਜਿਹੜਾ ਆ ਇਹੀ ਕਿਹਾ ਜਾ ਰਿਹਾ ਵੀ ਜਿਹੜੀ ਬਣਦੀ ਕਾਰਵਾਈ ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂ ਬਿਲਕੁਲ ਜੀ, ਜਿਹੜਾ ਬੰਦਾ ਠ- ਠੱਗੀਆਂ ਕਰਦਾ, ਸਮਾਜ ਨੂੰ ਵਰਗਲਾਉਂਦਾ ਹੈ, ਉਹ ਬੰਦਾ ਤੇ ਅੰਦਰ ਹੋਣਾ ਚਾਹੀਦਾ ਹੈ, ਤਾਂ ਕਿ ਉਹਨੂੰ ਬਣਦੀ ਸਜ਼ਾ ਮਿਲੇ, ਅੱਗੋਂ ਕਿਸੇ ਨਾਲ ਹੋਰ ਇਦਾਂ ਦਾ ਕੰਮ ਨਾ ਕਰੇ, ਲੋਕ ਲੁੱਟਣ ਤੋਂ ਬ- ਮਤਲਬ ਬਚ ਜਾਣ।
ਠੀਕ ਹੈ।
ਧੰਨਵਾਦ ਜੀ ਤੁਹਾਡਾ, ਬਹੁਤ ਮਿਹਰਬਾਨੀ।
ਭਾਈ, ਮਾਮਲਾ ਕੀ ਹੈ ਜੀ?
ਮਾਮਲਾ ਜੀ ਫਰੋਡ ਕਰਦਾ ਇਹ ਬੰਦਿਆਂ ਨਾਲ।
ਕਿੱਥੋਂ ਫੜਿਆ ਜੀ ਇਹਨੂੰ?
ਇਹ ਜੀ ਲੈ ਇਹ ਘਰੇ ਆਇਆ ਸੀ ਆਪ।
ਅੱਛਾ।
ਹਾਂ, ਉਦਾਂ ਆਹ ਮੁੰਡਾ ਆ, ਆਹ ਮੁੰਡਾ ਆ, ਆਟੋ ਚਲਾਉਂਦਾ ਆ, ਠੀਕ ਆ।
ਅੱਛਾ।
ਤੇ ਸਵਾਰੀ ਬਣ ਕੇ ਆਇਆ ਸੀ।
ਠੀਕ ਹੈ।
ਤੇ ਉਹਨਾਂ ਨੂੰ ਕਹਿੰਦਾ ਤੁਹਾਡੀ ਤੁਸੀਂ ਕੀ ਆ ਫੁੱਦੂ ਹੀ ਜੋਬ ਕਰਦੇ ਹੋ ਹਨਾ, ਤੁਹਾਨੂੰ ਇਹ ਨੌਕਰੀ ਲਵਾਨਾ ਮੈਂ, ਅਠਾਈ ਹਜ਼ਾਰ ਰੁਪਏ ਤਨਖਾਹ ਵਾ।
ਤੁਹਾਡਾ ਨਾਂ ਕੀ ਭਾਈ ਜੀ?
ਮੇਰਾ ਨਾਮ ਯੂਵੀ।
ਤੇ ਜਿਹੜਾ ਮੁੰਡਾ ਫੜਿਆ ਦਾ ਨਾਂ ਕੀ ਹੈ?
ਨਾਮ ਦੱਸ ਓਏ।
ਹੂੰ।
ਹਨੀ।
ਹਣੀ।
ਇਹ ਕਿੱਥੋਂ ਫੜਿਆ ਜੀ ਇਹ?
ਕਿੱਥੋਂ ਫੜਿਆ? ਗੀਤਾ ਕਲੋਨੀ ਤੋਂ ਫੜਿਆ ਜੀ।
ਕਿੰਨੇ ਵਜੇ ਦਾ ਟਾਈਮ ਸੀ ਜਦੋਂ ਆਇਆ ਹੈ?
ਟਾਈਮ ਸੀਗਾ ਦਸ ਦਸ ਸਾਢੇ ਦਸ ਵਜੇ ਦਾ ਵਿੱਚ ਵਿੱਚ।
ਤੇ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ ਹੈ?
ਹਾਂਜੀ ਸਰ।
ਹਾਂਜੀ ਹਾਂਜੀ
ਠੀਕ ਹੈ, ਪੁਲਿਸ ਆਈ ਸੀ?
ਹਾਂਜੀ ਹਾਂਜੀ।
ਹਾਂਜੀ, ਬਿਲਕੁਲ ਆਈ ਸੀ ਜੀ।
ਅੱਛਾ, ਚਲੋ ਹੁਣ ਤੁਹਾਡੀ ਕੀ ਡਿਮਾਂਡ ਹੈ?
ਡਿਮਾਂਡ ਜੀ ਇਹਦੇ ਪਟੇ ਫੇਰੇ ਜਾਣ, ਕਾਰਵਾਈ ਹੋਵੇ ਪੂਰੀ।
ਕਾਰਵਾਈ ਹੋਏ ਸਰ, ਕਾਰਵਾਈ ਹੋਏ। ਅੱਜ ਹੱਟ ਨੇ ਕੀਤਾ, ਕੱਲ ਕਿਸੇ ਹੋਰ ਨਾਲ ਵੀ ਕਰ ਸਕਦਾ।
ਹੈਲੋ, ਆ ਫੜਿਓ ਭਾਜੀ।
ਕਿੰਨੀ ਦੇਰ ਤੋਂ ਚੱਲ ਰਿਹਾ ਕੰਮ ਇਹ ਵਾਲਾ?
ਸਰ, ਇਹਦੇ ਬਾਰੇ ਪਤਾ ਨਹੀਂ ਕਿੰਨੀ ਦੇਰ ਤੋਂ ਕਰਦਾ, ਪਰ ਸਾਡੇ ਨਾਲ ਤੇ ਇਹਨੇ
ਅੱਛਾ।
ਸਰ ਜੀ, ਕੰਮ ਕੋਈ ਨਹੀਂ ਕਰ ਰਿਹਾ, ਮੈਂ ਕਿ ਕੰਮ ਤੇ ਲਵਾਉਣ ਲੱਗਾ ਸੀ, ਮੈਂ ਕਿ ਕੰਮ ਤੇ ਨਹੀਂ।
ਨਵੀਂ ਧੋਖਾਧੜੀ ਕੀਤੀ ਆ ਵਾਲੀ।
ਕਿੱਥੋਂ ਦਾ ਰਹਿਣ ਵਾਲਾ ਹੈ?
ਸਰ, ਦੱਸਦਾ ਫਗਵਾੜੇ ਦਾ ਪਿਆ ਏ, ਪਰ ਪਤਾ ਨਹੀਂ ਅੱਗੋਂ ਕਿੱਥੇ ਦਾ ਰਹਿਣ ਵਾਲਾ ਜੀ।
ਅੱਛਾ। ਠੀਕ ਹੈ।